ਅਕਾਲ ਜੀ, ਅੱਜ ਮੈਂ ਦੱਸਣ ਲੱਗਾ ਇੱਕ ਪੱਗ ਵਾਲੇ ਸਰਦਾਰ ਦੀ ਚੜ੍ਹਾਈ। ਅੱਜ ਤੋਂ 20 ਸਾਲ ਪਹਿਲਾਂ ਮਜ਼ਾਕੀਆ ਤੌਰ ਤੇ ਦਿਖਾਇਆ ਜਾਂਦਾ ਸੀ ਸਰਦਾਰਾਂ ਨੂੰ ਬਾਲੀਵੁੱਡ ਦੀਆਂ ਫਿਲਮਾਂ ਦੇ ਵਿੱਚ, ਹਿੰਦੀ ਫਿਲਮਾਂ 'ਚ। ਪਰ ਹੁਣ ਕੀ ਹੋਇਆ? ਹੁਣ ਦਿਲਜੀਤ ਦੇ ਜਾਣ ਨਾਲ ਬਾਲੀਵੁੱਡ ਦੇ ਵਿੱਚ ਇਹ ਹੋਇਆ ਕਿ ਸ਼ਾਹਰੁਖ ਖਾਨ ਫੋਨ ਕਰਕੇ ਆਪਣੇ ਮੁੰਡੇ ਨੂੰ ਕਹਿੰਦਾ, ਪੁੱਤਰਾ, ਤੂੰ ਦਿਲਜੀਤ ਦਾ ਗਾਣਾ ਗਵਾ ਲਿਆ ਆਪਣੀ ਫਿਲਮ ਦੇ ਵਿੱਚ, ਤੇਰੀ ਫਿਲਮ ਸੁਪਰ ਡੁਪਰ ਹਿੱਟ ਆ। ਤੇ ਨਾਲ ਹੀ ਦਿਲਜੀਤ ਨੂੰ ਫੋਨ ਤੇ ਕਹਿੰਦਾ, ਕਾਲ ਕਰਕੇ ਆਪਣੇ ਮੁੰਡੇ ਦੇ ਨਾਲ ਹੀ ਵੀਡੀਓ ਕਾਲ ਤੇ ਲੈ ਕੇ ਕਹਿੰਦਾ, ਦਿਲਜੀਤ ਭਾਜੀ, ਤੁਸੀਂ ਸਾਡੀ ਫਿਲਮ 'ਚ ਗਾਣਾ ਗਾਤਾ, ਤੁਹਾਡਾ ਧੰਨਵਾਦ, ਤੁਸੀਂ ਬਹੁਤ ਵੱਡੇ ਸਟਾਰ ਹੋ। ਤੇ ਤੁਹਾਨੂੰ ਹੋਰ ਗੱਲ ਦੱਸਦਾ ਮੈਂ ਵੀ ਨਾਲ ਹੀ ਸ਼ਾਹਰੁਖ ਦਾ ਮੁੰਡਾ ਕਹਿੰਦਾ ਵੀ ਬਾਈ ਜੀ, ਤੁਸੀਂ ਮੈਨੂੰ ਆਪਣੇ ਨਾਲ ਰੱਖ ਲਓ, ਮੈਂ ਚਾਹੁੰਦਾ ਤੁਹਾਡੇ ਨਾਲ ਹੀ ਰਹਾਂ। ਜਾਣੀ ਕਿ ਇੱਕ ਪੱਗ ਵਾਲੇ ਦਾ ਕਿਰਦਾਰ ਤੇ ਇੱਕ ਪੱਗ ਵਾਲੇ ਦੀ ਟੌਰ ਬਾਲੀਵੁੱਡ ਦੇ ਵਿੱਚ, ਇਹ ਸਾਰਾ ਸ਼੍ਰੇਅ ਜਾਂਦਾ ਹੈ ਦਿਲਜੀਤ ਦੋਸਾਂਝ ਨੂੰ, ਕਿਉਂਕਿ ਪਹਿਲਾਂ ਇਹੋ ਇੰਨਾ ਨਹੀਂ ਸੀ ਹੁੰਦਾ, ਮਜ਼ਾਕੀਆ ਤੌਰ ਤੇ ਸਰਦਾਰਾਂ ਨੂੰ ਪੱਗ ਬੰਨ੍ਹ ਕੇ ਨਕਲੀ ਜਿਹੀ ਲਿਆ ਜਾਂਦਾ ਸੀ। ਪਰ ਜਿਹੜਾ ਇਹ ਦੌਰ ਲਿਆਂਦਾ, ਇਹ ਦਿਲਜੀਤ ਦੋਸਾਂਝ ਨੇ ਲਿਆਂਦਾ। ਇਹ ਸਾਰਾ ਕ੍ਰੈਡਿਟ ਦਿਲਜੀਤ ਦੋਸਾਂਝ ਨੂੰ ਜਾਂਦਾ ਕਿ ਕਿੰਗ ਖਾਨ ਬਾਲੀਵੁੱਡ ਦਾ ਜਿਹੜਾ ਸਭ ਤੋਂ ਵੱਡਾ ਸੁਪਰਸਟਾਰ ਆ, ਉਹ ਗੱਲ ਕਹੇ ਇੱਕ ਪੱਗ ਬੰਨ੍ਹੇ ਵਾਲੇ ਸਰਦਾਰ ਨੂੰ ਵੀ ਭਾਜੀ, ਤੁਸੀਂ ਬਹੁਤ ਵੱਡੇ ਸੁਪਰਸਟਾਰ ਹੋ, ਤੁਹਾਡੇ ਕਰਕੇ ਸਾਡੀ ਫਿਲਮ ਹਿੱਟ ਹੋ ਜਾਣੀ ਆ, ਤੁਸੀਂ ਸਾਡੀ ਫਿਲਮ 'ਚ ਗਾਣਾ ਗਾਤਾ, ਬਹੁਤ ਵੱਡੀ ਗੱਲ ਆ। ਕੀ ਕਹੋਗੇ ਦੋਸਤੋ ਇਹਦੇ ਬਾਰੇ? ਜ਼ਰੂਰ ਦੱਸਿਓ। ਧੰਨਵਾਦ।